ਨਾ, ਡਾਕਟਰ ਦੇ ਜਾਣ ਤੋਂ ਪਹਿਲਾਂ ਲੈਬ ਤੇ ਜਾਵੇ ਕਿ ਮੇਰੇ ਵਿਟਾਮਿਨ ਟੈਸਟ ਕਰ ਦੇ, ਜਿਹਦੇ ਵਿੱਚ ਵਿਟਾਮਿਨ B12 ਤੇ ਵਿਟਾਮਿਨ D ਬਹੁਤ ਜ਼ਰੂਰੀ ਹੈ। ਪੰਜਾਬ ਛੱਡੋ, ਮੇਰੇ ਕੋਲੇ ਕੈਨੇਡਾ ਤੋਂ ਇੱਕ ਬੱਚਾ ਆਇਆ। ਸਾਰੇ ਕੈਨੇਡਾ ਦੇ ਡਾਕਟਰਾਂ ਨੇ ਜ਼ੋਰ ਲਾ ਲਿਆ, ਕਹਿੰਦਾ ਮੈਂ ਕੋਈ ਨਹੀਂ ਛੱਡਿਆ, ਮੇਰੀ ਬਿਮਾਰੀ ਨਾ ਲੱਭੀ। ਜਦੋਂ ਪੀਜੀਆਈ ਗਿਆ ਮੈਂ ਉਹਨੂੰ ਲੈ ਕੇ, ਪੀਜੀਆਈ ਨੇ ਇੱਕ ਟੈਸਟ ਕਰਾਇਆ ਉੱਥੇ ਹੀ ਲੈਬ 'ਚ, ਫੌਰਨ ਉਹਦੀ ਰਿਪੋਰਟ ਆ ਗਈ। ਉਹਨੂੰ ਕਹਿੰਦੇ ਜਾ ਕੇ ਧੁੱਪੇ ਬੈਠ, 4 ਘੰਟੇ ਧੁੱਪੇ ਬੈਠ ਕੇ ਵਾਪਸ ਆਈਂ, ਫੇਰ ਦੱਸੀਂ ਜੋੜਾਂ 'ਚ ਦਰਦ ਹੁੰਦਾ। ਬੈਠ ਕੇ ਆ ਗਿਆ ਜੀ। ਉਹ ਕਹਿੰਦੇ ਤੇਰੇ ਅੰਦਰ ਵਿਟਾਮਿਨ ਡੀ ਦੀ ਘਾਟ ਹੈ। ਸ਼ੈਸ਼ੇ ਦੇਤੇ ਉਹਨੂੰ ਵਿਟਾਮਿਨ ਡੀ ਦੇ, ਪਰ ਕਹਿੰਦੇ ਰੋਜ਼ ਅੱਧਾ ਘੰਟਾ ਧੁੱਪੇ ਬੈਠ, ਬਿਮਾਰੀ ਤੇਰੀ ਠੀਕ ਹੋ ਜੂ। ਕੈਨੇਡਾ 'ਚ ਧੁੱਪ ਨਹੀਂ ਹੈਗੀ, ਇਸ ਕਰਕੇ ਜੋੜਾਂ 'ਚ ਦਰਦ ਹੁੰਦਾ ਹੈ। ਕੈਨੇਡਾ 'ਚੋਂ ਸੈਂਕੜੇ ਪੇਸ਼ੈਂਟ ਫੋਨ ਕਰਦੇ ਨੇ ਮੈਨੂੰ, ਸਾਡੇ ਜੋੜਾਂ 'ਚ ਦਰਦ, ਸਾਡੇ 'ਚ ਐਨਰਜੀ ਨਹੀਂ ਹੈਗੀ। ਭਾਈ, ਵਿਟਾਮਿਨ ਡੀ ਲੈ ਲਿਆ ਕਰੋ। ਵਿਟਾਮਿਨ ਡੀ ਨਹੀਂ ਹੈਗਾ ਉੱਥੇ। ਵਿਟਾਮਿਨ ਡੀ ਦੀ ਘਾਟ ਬਹੁਤ ਜ਼ਿਆਦਾ ਹੈ ਕੈਨੇਡਾ ਦੇ ਵਿੱਚ, ਆਸਟ੍ਰੇਲੀਆ 'ਚ ਨਹੀਂ। ਕੈਨੇਡਾ ਦੇ ਵਿੱਚ ਵੇਅਰ ਹਾਊਸਾਂ 'ਚ ਕੰਮ ਕਰਕੇ ਜਾਂ ਅਸੀਂ ਕੰਪਨੀਆਂ 'ਚ ਕੰਮ ਕਰਕੇ ਸਾਰੀ ਦਿਹਾੜੀ ਠੰਡ 'ਚ ਰਹਿੰਦੇ ਹਾਂ, ਛਾਵੇਂ ਰਹਿੰਦੇ ਹਾਂ, ਉਸੇ ਤਰ੍ਹਾਂ ਹੀ ਘਰੇ ਜਾ ਕੇ ਡੱਬੇ 'ਚ ਬੰਦ ਹੋ ਜਾਂਦੇ ਹਾਂ। ਵਿਟਾਮਿਨ ਡੀ ਕਿੱਥੋਂ ਮਿਲਦਾ? ਪੰਜਾਬ 'ਚ ਤਾਂ ਧੁੱਪਾਂ ਲੱਗਦੀਆਂ ਰਹਿੰਦੀਆਂ ਨੇ ਤੁਹਾਨੂੰ। ਧੁੱਪੇ ਸਰੋਤ ਹੈ ਵਿਟਾਮਿਨ ਡੀ ਦਾ। ਜਾਂ ਵਿਟਾਮਿਨ ਡੀ ਦੇ ਸ਼ੈਸ਼ੇ ਲੈ ਲਓ, ਗੋਲੀਆਂ ਲੈ ਲਓ, ਜਾਂ ਵਿਟਾਮਿਨ ਡੀ ਧੁੱਪ 'ਚੋਂ ਲੈ ਲਓ।